ਕਿ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹਮੇਸ਼ਾ ਆਪਣੇ ਭਗਤਾਂ ਦੀ ਰੱਖਿਆ ਕਰਦਾ ਹੈ ਤੇ ਪਰਮਾਤਮਾ ਦੇ ਭਗਤ ਜਨਾਂ ਨੂੰ ਹਰੀ ਨਾਮ ਰਸ ਹੈ ਜਿਹੜਾ ਉਹ ਬਹੁਤ ਮਿੱਠਾ ਲੱਗਦਾ ਹੈ। ਖਿਨ ਖਿਨ ਨਾਮ ਦੇ ਵਡਿਆਈ, ਸਤਿਗੁਰ ਉਪਦੇਸ਼ ਸਮਾਵੈ ਗੋ। ਮਾਲਕ ਪ੍ਰਭੂ ਆਪਣੇ ਭਗਤਾਂ ਨੂੰ ਹਰੇਕ ਖਿਨ ਜਪਣ ਲਈ ਆਪਣਾ ਨਾਮ ਦਿੰਦਾ ਹੈ, ਨਾਮ ਦੀ ਵਡਿਆਈ ਬਖਸ਼ਦਾ ਹੈ। ਭਗਤ ਗੁਰੂ ਦੇ ਉਪਦੇਸ਼ ਵਿੱਚ ਲੀਨ ਹੋਏ ਰਹਿੰਦੇ ਹਨ। ਭਗਤ ਜਨਾਂ ਕੋ ਸਦਾ ਨਿਵਰੀਐ, ਜਨ ਨਿਵਹਿ ਤਾਂ ਫਲ ਗੁਣ ਪਾਵੈ ਗੋ। ਮਾਲਕ ਅੱਗੇ, ਪ੍ਰਭੂ ਅੱਗੇ, ਭਗਤਾਂ ਅੱਗੇ ਸਦਾ ਹੀ ਨਮਸਕਾਰ ਕਰਨੀ ਚਾਹੀਦੀ ਹੈ। ਭਗਤ ਜਨ ਆਪ ਵੀ ਨਿਮਰਤਾ ਵਿੱਚ ਰਹਿੰਦੇ ਹਨ ਤੇ ਜਦੋਂ ਮਨੁੱਖ ਨਿਉਂਦਾ ਹੈ ਤਦੋਂ ਹੀ ਫਿਰ ਆਤਮਿਕ ਗੁਣਾਂ ਦਾ ਫਲ ਪ੍ਰਾਪਤ ਹੁੰਦਾ ਹੈ ਤੇ ਦੂਸਰਿਆਂ ਨੂੰ ਵੀ ਉਹ ਫਿਰ ਗੁਣਾਂ ਦੀ ਬਖਸ਼ਿਸ਼ ਕਰਦੇ ਹਨ। ਜੋ ਨਿੰਦਾ ਦੁਸ਼ਟ ਕਰੇ ਭਗਤਾਂ ਕੀ, ਹਰਨਾਕਸ ਜਿਉ ਪਚ ਜਾਵੈ। ਜਿਹੜੇ ਮਨੁੱਖ ਭੈੜੇ ਸੁਭਾਅ ਵਾਲੇ ਹੁੰਦੇ ਆ, ਭਗਤ ਜਨਾਂ ਦੀ ਨਿੰਦਾ ਕਰਦੇ ਹਨ। ਜੋ ਨਿੰਦਾ ਦੁਸ਼ਟ ਕਰੇ ਭਗਤਾਂ ਕੀ, ਹਰਨਾਕਸ ਜਿਉ ਪਚ ਜਾਵੈ ਗੋ। ਕਹਿੰਦੇ ਜਿਵੇਂ ਹਰਨਾਕਸ ਮਾਰਿਆ ਗਿਆ, ਖੁਆਰ ਹੋਇਆ, ਇਸੇ ਤਰ੍ਹਾਂ ਹਰਨਾਕਸ ਵਾਂਗੂ ਉਹ ਸਦਾ ਖੁਆਰ ਹੁੰਦੇ ਰਹਿੰਦੇ ਹਨ। ਭਗਤ ਅਤੇ ਭਗਤਾਂ ਦੇ ਪਿਆਰਿਆਂ ਦਾ ਨਿੰਦਾ ਨਾਲ ਕੋਈ ਮੇਲ ਨਹੀਂ ਹੁੰਦਾ, ਹੰਕਾਰ ਨਾਲ ਕੋਈ ਮੇਲ ਨਹੀਂ ਹੁੰਦਾ। ਜਿੱਥੇ ਨਿੰਦਾ ਹੁੰਦੀ ਹੋਵੇ, ਗੁਰੂ ਅਤੇ ਗੁਰੂ ਦੇ ਪਿਆਰੇ ਉੱਥੇ ਕਦੇ ਟਿਕ ਨਹੀਂ ਸਕਦੇ। ਜੋ ਨਿੰਦਾ ਦੁਸ਼ਟ ਕਰੇ ਭਗਤਾਂ ਕੀ, ਹਰਨਾਕਸ ਜਿਉ ਪਚ ਜਾਵੈ। ਭਗਤ ਤਿਰਲੋਚਨ ਜੀ ਬੜੀ ਬੰਦਗੀ ਕਰਦੇ ਸੀ, ਦਿਨ ਰਾਤ ਪਰਮਾਤਮਾ ਦਾ ਭਜਨ ਕਰਦੇ ਸੀ, ਉਹਦੀ ਰਜ਼ਾ ਵਿੱਚ ਰਹਿੰਦੇ ਸੀ। ਔਲਾਦ ਕੋਈ ਨਹੀਂ ਆ ਘਰ ਵਿੱਚ, ਤੇ ਘਰ ਵਾਲੀ ਇੱਕ ਦਿਨ ਕਹਿੰਦੀ ਹੈ, ਕਿਉਂਕਿ ਕਈ ਵਾਰੀ ਗਿਲਾ ਹੋ ਜਾਂਦਾ ਪਰਮਾਤਮਾ ਤੇ, ਪਰ ਖੇਡ ਸਾਡੇ ਕਰਮਾਂ ਦੀ ਹੁੰਦੀ ਹੈ, ਜੋ ਪਰਮਾਤਮਾ ਕਰਦਾ ਹੈ ਉਹ ਚੰਗਾ ਕਰਦਾ ਹੈ, ਕਿਉਂਕਿ ਪਰਮਾਤਮਾ ਜੋ ਹੈ ਅਕਾਲ ਪੁਰਖ ਵਾਹਿਗੁਰੂ ਹੈ, ਉਹ ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ ਹੈ। ਪਰ ਉਹਦੇ ਜਰੀਏ ਪਰਮਾਤਮਾ ਬੜੀ ਖੇਡ ਵਰਤਾਉਂਦਾ ਹੈ ਕਿ ਪਰਮਾਤਮਾ ਕਿਸੇ ਨਾ ਕਿਸੇ ਜਰੀਏ ਆ ਕੇ ਸਾਡੀ ਮਦਦ ਕਰਦਾ ਹੈ। ਘਰ ਵਿੱਚ ਵੀ ਕਈ ਵਾਰੀ ਮਾਤਾ ਪਿਤਾ ਬੜੇ ਚੰਗੇ ਹੁੰਦੇ ਆ, ਧੀਆਂ ਪੁੱਤਰ ਬੜੇ ਚੰਗੇ ਹੁੰਦੇ ਆ। ਕਈ ਵਾਰੀ ਨੂੰਹ ਪੁੱਤ ਦਾ ਸੁਮੇਲ ਹੁੰਦਾ ਹੈ, ਨੂੰਹ ਦੇ ਜਰੀਏ, ਮਾਂ ਦੇ ਜਰੀਏ ਸਾਡੇ ਘਰ ਵਿੱਚੋਂ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ, ਜਿਹਦੇ ਕਾਰਨ ਸਾਨੂੰ ਸੁੱਖ ਪ੍ਰਾਪਤ ਹੁੰਦੇ ਆ। ਸਾਡੀ ਸੇਵਾ ਕਰ ਰਿਹਾ ਕੋਈ, ਸਾਡੀ ਮਦਦ ਕਰ ਰਿਹਾ ਕੋਈ, ਤਾਂ ਪਰਮਾਤਮਾ ਵਿੱਚ ਆ ਕੇ ਵਰਤਦਾ ਹੈ। ਆਪਾਂ ਕਹਿੰਦੇ ਆ ਮੇਰੇ ਤੇ ਬੜਾ ਦੁੱਖ ਆ ਗਿਆ ਸੀ, ਮੈਨੂੰ ਰਸਤੇ ਵਿੱਚ ਕੋਈ ਸਾਂਭਣ ਵਾਲਾ ਨਹੀਂ ਸੀ, ਪਰ ਇੱਕ ਐਸਾ ਮਨੁੱਖ ਆਇਆ, ਐਸਾ ਕੋਈ ਪਰਿਵਾਰ ਮਿਲਿਆ, ਉਹਨਾਂ ਨੇ ਸਾਡੀ ਬੜੀ ਮਦਦ ਕੀਤੀ। ਇਸੇ ਤਰ੍ਹਾਂ ਘਰ ਦੇ ਵਿੱਚ ਪੁੱਤਰ ਦੇ ਜਰੀਏ, ਧੀ ਦੇ ਜਰੀਏ, ਸਾਡੇ ਪਰਿਵਾਰ ਦੇ ਜਰੀਏ ਵੀ ਪਰਮਾਤਮਾ ਸਾਨੂੰ ਸੁੱਖ ਦਿੰਦਾ ਹੈ। ਭਗਤ ਤਰਲੋਚਨ ਜੀ ਬੜੀ ਬੰਦਗੀ ਕਰਦੇ ਆ ਦਿਨ ਰਾਤ। ਇੱਕ ਦਿਨ ਭਗਤ ਤਰਲੋਚਨ ਦੇ ਘਰ ਵਾਲੀ ਕਹਿੰਦੀ, ਆਪਾਂ ਨੂੰ ਤੇ ਕੋਈ ਚੰਗਾ ਨੌਕਰ ਵੀ ਨਹੀਂ ਲੱਭਦਾ ਹੈ, ਤੁਸੀਂ ਦਿਨ ਰਾਤ ਬੰਦਗੀ ਕਰਦੇ ਹੋ, ਆਪਣੇ ਤੇ ਨੌਕਰ ਵੀ ਕੋਈ ਟਿਕਦਾ ਨਹੀਂ ਹੈ। ਕਿਉਂਕਿ ਸੁਭਾਅ ਦਾ ਫਰਕ ਹੁੰਦਾ, ਜਿੱਥੇ ਨਿਮਰਤਾ ਹੈ, ਜਿੱਥੇ ਬੰਦਾ ਮਿੱਠ ਬੋਲੜਾ ਹੈ, ਜੋ ਸਭ ਵਿੱਚ ਰੱਬ ਵੇਖਦਾ ਹੈ, ਤੇ ਉੱਥੇ ਫਿਰ ਬੜੇ ਉਹਦੇ ਸੰਗੀ ਬਣ ਜਾਂਦੇ ਆ, ਸਾਥੀ ਬਣ ਜਾਂਦੇ ਆ। ਇਸੇ ਤਰ੍ਹਾਂ ਜਦੋਂ ਕਿਹਾ ਭਗਤ ਤਰਲੋਚਨ ਜੀ ਕਹਿੰਦੇ ਵੀ ਗੱਲ ਤੇ ਠੀਕ ਹੈ ਵੀ ਨੌਕਰ ਵੀ ਕੋਈ ਟਿਕਦਾ ਨਹੀਂ ਹੈ। ਆਪਣੀ ਭਗਤੀ ਵਿੱਚ ਲੀਨ ਨੇ ਭਗਤ ਤਰਲੋਚਨ ਜੀ। ਐਨੇ ਨੂੰ ਕਹਿੰਦੇ ਵੀ ਗਲੀ ਵਿੱਚੋਂ ਇੱਕ ਆਵਾਜ਼ ਆਉਂਦੀ ਆ ਵੀ ਮੈਨੂੰ ਕੰਮ ਦੀ ਜ਼ਰੂਰਤ ਹੈ, ਮੈਨੂੰ ਕੋਈ ਨੌਕਰ ਰੱਖ ਲਓ। ਆਵਾਜ਼ ਆਉਂਦੀ ਹੈ ਤੇ ਭਗਤ ਤਰਲੋਚਨ ਦੇ ਘਰ ਵਾਲੀ ਬਾਹਰ ਆਉਂਦੀ ਹੈ। ਗੇਟ ਤੋਂ ਬਾਹਰ ਆ ਕੇ ਗਲੀ ਵਿੱਚ ਵੇਖਿਆ ਤਾਂ ਇੱਕ ਬੜਾ ਰੂਹਾਨੀਅਤ ਚਿਹਰਾ ਹੈ, ਬੜਾ ਭੋਲਾ ਭਾਲਾ ਚਿਹਰਾ ਹੈ। ਤੇ ਭਗਤ ਤਰਲੋਚਨ ਦੇ ਘਰ ਵਾਲੀ ਕਹਿੰਦੀ ਵੀ ਤੈਨੂੰ ਭਾਈ ਕੰਮ ਚਾਹੀਦਾ ਕੋਈ? ਉਹ ਕਹਿੰਦਾ ਹਾਂ, ਮੈਨੂੰ ਕੰਮ ਚਾਹੀਦਾ। ਉਹ ਕਹਿੰਦੀ ਫਿਰ ਸਾਨੂੰ ਵੀ ਇੱਕ ਕਾਮਾ ਚਾਹੀਦਾ, ਇੱਕ ਨੌਕਰ ਚਾਹੀਦਾ। ਉਹ ਕਹਿੰਦਾ ਹਾਂ, ਮੈਂ ਕੰਮ ਕਰਨਾ ਹੈ, ਪਰ ਮੇਰੇ ਘਰ ਵਾਲਾ ਬੜੀ ਬੰਦਗੀ ਕਰਦਾ, ਭਜਨ ਸਿਮਰਨ ਵਾਲਾ ਹੈ, ਸਾਧੂ ਸੰਤਾਂ ਦੀਆਂ ਮੰਡਲੀਆਂ ਆਉਂਦੀਆਂ ਨੇ, ਤੇ ਤੈਨੂੰ ਸੇਵਾ ਕਰਨੀ ਪਏਗੀ। ਘਰ ਵਿੱਚ ਬੜੇ ਗੁਰਮੁਖ ਆਉਂਦੇ ਆ, ਸਾਧੂ ਆਉਂਦੇ ਆ, ਸੰਤ ਆਉਂਦੇ ਆ, ਤੇ ਤੈਨੂੰ ਸੇਵਾ। ਕਹਿੰਦਾ ਫਿਰ ਤੇ ਮੈਂ ਬਹੁਤ ਸੇਵਾ ਕਰਾਂਗਾ।
ਉਹ ਕਹਿੰਦੀ ਵੀ ਤੁਹਾਡਾ ਨਾਂ ਕੀ ਹੈ? ਉਹ ਕਹਿੰਦੀ ਉਹ ਕਹਿੰਦਾ ਵੀ ਮੇਰਾ ਨਾਂ ਹੈ ਅੰਤਰਜਾਮੀ। ਹੁਣ ਅੰਤਰਜਾਮੀ ਕੌਣ ਹੁੰਦਾ ਹੈ? ਅੰਤਰਜਾਮੀ ਪਰਮਾਤਮਾ, ਜੋ ਅੰਦਰ ਦੀ ਜਾਮਤਾ ਰੱਖਦਾ ਹੋਵੇ, ਜੋ ਅੰਦਰ ਦੀ ਜਾਣਨ ਵਾਲਾ ਹੋਵੇ। ਉਹ ਕਹਿੰਦਾ ਮੇਰਾ ਨਾਂ ਹੈ ਅੰਤਰਜਾਮੀ। ਉਹ ਕਹਿੰਦੀ ਅੱਛਾ, ਤੁਹਾਡਾ ਨਾਂ ਬੜਾ ਵਧੀਆ ਹੈ, ਪਰਮਾਤਮਾ ਵਾਲਾ ਨਾਂ ਹੈ, ਪਰ ਇਹ ਸਮਝੀ ਨਹੀਂ ਕਿ ਪਰਮਾਤਮਾ ਹੀ ਆਪਣਾ ਇੱਕ ਰੂਪ ਬਣਾ ਕੇ ਸਾਡੀ ਮਦਦ ਕਰਨ ਵਾਸਤੇ ਆਇਆ। ਉਹ ਕਹਿੰਦੀ ਹੈ ਕੀ ਮਜ਼ਦੂਰੀ ਲਵੇਂਗਾ ਤੂੰ? ਉਹ ਕਹਿੰਦਾ ਜੇ ਤੁਸੀਂ ਭਜਨ ਬੰਦਗੀ ਵਾਲੇ ਹੋ, ਗੁਰਮੁਖ ਜਨ ਸਾਧੂ ਸੰਤ ਆਉਂਦੇ ਆ, ਤਾਂ ਮੈਂ ਕੋਈ ਮਜ਼ਦੂਰੀ ਨਹੀਂ ਲਵਾਂਗਾ, ਮੈਂ ਕੋਈ ਮਿਹਨਤ ਨਹੀਂ ਲਵਾਂਗਾ, ਬਸ ਪ੍ਰਸ਼ਾਦਾ ਪਾਣੀ ਛਕਾਂਗਾ। ਪਰ ਉਹ ਕਹਿੰਦਾ ਵੀ ਇੱਕ ਮੇਰੀ ਸ਼ਰਤ ਹੈ ਵੀ ਜਿੱਥੇ ਨਿੰਦਿਆ ਹੁੰਦੀ ਹੋਵੇ ਉੱਥੇ ਨਹੀਂ ਮੈਂ ਟਿਕਦਾ, ਉੱਥੇ ਫਿਰ ਮੈਥੋਂ ਖੜਿਆ ਨਹੀਂ ਜਾਂਦਾ, ਬਸ ਮੇਰੀ ਕੋਈ ਨਿੰਦਿਆ ਨਾ ਕਰੇ। ਤੇ ਘਰ ਵਿੱਚ ਮੈਂ ਭਜਨ ਭਗਤੀ ਨਾਲ ਹੀ ਖੁਸ਼ ਹੁੰਨਾ। ਨਾਲੇ ਦੱਸੀ ਵੀ ਜਾਂਦਾ ਹੈ, ਨਾਲੇ ਪਤਾ ਨਹੀਂ ਲੱਗ ਰਿਹਾ ਕਿ ਮੈਂ ਅੰਤਰਜਾਮੀ ਆ, ਮੈਂ ਭਜਨ ਭਗਤੀ ਨਾਲ ਖੁਸ਼ ਹੁੰਨਾ, ਜੋ ਮੈਨੂੰ ਪ੍ਰੇਮ ਕਰਦਾ ਮੇਰੀ ਖੁਸ਼ੀ ਉਸੇ ਤੇ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰ ਭਗਤ ਤਰਲੋਚਨ ਦੇ ਘਰ ਵਾਲੀ ਸਮਝੀ ਨਾ ਵੀ ਮੇਰੇ ਰੱਬ ਦੇ ਰੂਪ ਪਰਮਾਤਮਾ ਨਾਲ ਹੀ ਗੱਲ ਹੋ ਰਹੀ ਹੈ। ਸਮਝੀ ਨਾ ਜਦੋਂ ਕਹਿੰਦੀ ਚਲੋ ਠੀਕ ਹੈ, ਤੁਸੀਂ ਘਰ ਚੱਲੋ ਫਿਰ। ਤੇ ਜਾ ਕੇ ਭਗਤ ਤਰਲੋਚਨ ਜੀ ਘਰ ਵਿੱਚ ਹੀ ਸੀ, ਕਹਿੰਦੀ ਆਪਾਂ ਨੂੰ ਤੇ ਬੜਾ ਵਧੀਆ ਨੌਕਰ ਲੱਭਿਆ, ਬਹੁਤੀ ਮਨਜ਼ੂਰੀ ਵੀ ਨਹੀਂ ਮੰਗਦਾ, ਤੇ ਬਸ ਮੈਂ ਪ੍ਰਸ਼ਾਦਾ ਪਾਣੀ ਛਕਾਂਗਾ ਤੇ ਸੇਵਾ ਕਰਾਂਗਾ। ਉਹ ਕਹਿੰਦਾ ਚਲੋ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਹੈ, ਬਹੁਤ ਵਧੀਆ ਹੋਇਆ, ਰੱਖ ਲਓ। ਭਗਤ ਤਰਲੋਚਨ ਨੂੰ ਪਤਾ ਸੀ ਵੀ ਇਹਦਾ ਸੁਭਾਅ ਹੈ ਜਿਹੜਾ ਥੋੜਾ ਜਿਹਾ ਨਿੰਦਿਆ ਕਰਨ ਦਾ ਜ਼ਰੂਰ ਹੈ, ਕਿਉਂਕਿ ਕਈ ਵਾਰੀ ਘਰ ਵਿੱਚ ਸਾਰੇ ਮੈਂਬਰ ਇੱਕੋ ਜਿਹੇ ਨਹੀਂ ਹੁੰਦੇ। ਤੇ ਜਦੋਂ ਭਗਤ ਤਰਲੋਚਨ ਨੂੰ ਸਮਝਾਉਂਦੀ ਹੈ ਵੀ ਆਹ ਵੇਖ ਆਪਣਾ ਇਹ ਮੱਝਾਂ ਵਾਲਾ ਵਾੜਾ ਹੈ, ਇੱਥੇ ਸਮਾਨ ਪਿਆ ਹੈ, ਆਹ ਪਿਆ, ਉਹ ਕਹਿੰਦਾ ਵੀ ਮੈਨੂੰ ਪਤਾ ਹੈ, ਕੋਈ ਗੱਲ ਨਹੀਂ, ਤੇ ਮੈਨੂੰ ਸਭ ਪਤਾ ਹੈ, ਐਦਾਂ ਵੀ ਦੱਸ ਦਿੰਦਾ ਹੈ। ਤੇ ਇੱਥੇ ਸਾਰਾ ਸਮਾਨ ਪਿਆ ਹੈ, ਤੇ ਆਹ ਲਓ ਤੁਹਾਡਾ ਮੰਜਾ, ਇੱਥੇ ਤੁਸੀਂ ਸੌਂ ਲਿਆ ਕਰਿਓ। ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, ਆਰਾਮ ਕਰ ਲਿਆ ਕਰਾਂਗੇ, ਵੈਸੇ ਬਹੁਤੀ ਮੈਨੂੰ ਸੌਣ ਦੀ ਲੋੜ ਨਹੀਂ ਪੈਂਦੀ। ਹੁਣ ਅੰਤਰਜਾਮੀ ਪਰਮਾਤਮਾ ਇੱਕ ਐਸੀ ਖੇਡ ਵਰਤ ਰਿਹਾ, ਬੜੀ ਹਿੰਮਤ ਹੈ, ਬੜੀ ਫੁਰਤੀ ਹੈ, ਬੜਾ ਤੇਜ਼ ਕੰਮ ਕਰਦਾ ਹੈ। ਜੋ ਪ੍ਰਸ਼ਾਦਾ ਰੱਖ ਦਿੰਦੇ ਆ ਛਕ ਲੈਂਦਾ ਹੈ, ਨਾ ਕਹਦੇ ਮੰਗਿਆ ਨਾ ਪੁੱਛਿਆ, ਜਿੰਨਾ ਛਕਾ ਤਾਂ ਛਕ ਲਿਆ, ਜੇ ਹੋਰ ਕਹਤਾ ਤਾਂ ਹੋਰ ਛਕ ਲਿਆ, ਨਹੀਂ ਪੁੱਛਿਆ ਤਾਂ ਨਹੀਂ ਪੁੱਛਿਆ।
ਦਿਨ ਰਾਤ ਕੰਮ ਕਰਦਾ ਤੇ ਬੜੇ ਖੁਸ਼ ਹੋਈ ਭਗਤ ਤਰਲੋਚਨ ਦੇ ਘਰ ਵਾਲੀ ਵੀ ਬੜਾ ਵਧੀਆ ਆ ਤੇ ਨੌਕਰ ਲੱਭਿਆ, ਬੜੀ ਸੇਵਾ ਕਰਦਾ ਹੈ। ਇੱਕ ਦਿਨ ਉਹ ਕਹਿੰਦੀ ਵੀ ਅੰਤਰਜਾਮੀ ਵੀ ਤੂੰ ਜਦੋਂ ਪ੍ਰਸ਼ਾਦਾ ਛਕਦਾ ਹੈ ਨਾ, ਤੇ ਤੂੰ ਨਾ ਆਪਣੀ ਮਰਜ਼ੀ ਨਾਲ ਨਹੀਂ ਮੰਗਦਾ ਵੀ ਮੈਨੂੰ ਹੋਰ ਚਾਹੀਦਾ, ਪਤਾ ਨਹੀਂ ਤੂੰ ਰੱਜ ਕੇ ਛਕਦਾ ਵੀ ਹੋਏਗਾ ਕਿ ਨਹੀਂ ਛਕਦਾ ਹੋਏਗਾ। ਉਹ ਕਹਿੰਦਾ ਵੀ ਜਿੰਨਾ ਕੁ ਤੁਸੀਂ ਛਕਾ ਸਕਦੇ ਹੋ ਠੀਕ ਹੈ, ਕਿਉਂਕਿ ਗੁਰੂ ਅੱਗੇ ਜਿੰਨੀ ਕੁ ਆਪਾਂ ਭੇਟਾ ਰੱਖ ਦਈਏ ਉਹ ਪ੍ਰਵਾਨ ਕਰ ਲੈਂਦਾ। ਉਹਨੇ ਇਦਾਂ ਥੋੜਾ ਕਿਹਾ ਵੀ ਮੈਨੂੰ ਇੰਨਾ ਹੀ ਚਾਹੀਦਾ, ਵੀ ਮੈਨੂੰ ਆਹੀ ਕੁਝ ਚਾਹੀਦਾ, ਉਹ ਤੇ ਪ੍ਰੇਮ ਦਾ ਭੁੱਖਾ ਹੈ। ਉਹ ਕਹਿੰਦਾ ਮਾਤਾ ਜੀ ਗੱਲ ਇਹ ਹੈ, ਅੰਤਰਜਾਮੀ ਕਹਿੰਦਾ ਵੀ ਇਹ ਭੁੱਲ ਜਾਓ ਵੀ ਤੁਸੀਂ ਮੈਨੂੰ ਰਜਾ ਦਿਓ, ਮੈਨੂੰ ਰਜਾ ਨਹੀਂ ਸਕਦੇ ਤੁਸੀਂ, ਕਿਉਂਕਿ ਉਹ ਪਰਮਾਤਮਾ ਤਿਰਲੋਕੀ ਦਾ ਮਾਲਕ, ਖੰਡਾਂ ਬ੍ਰਹਮੰਡਾਂ ਦਾ ਮਾਲਕ, ਉਹਨੂੰ ਕੌਣ ਰਜਾ ਸਕਦਾ ਹੈ? ਉਹ ਤੇ ਸਾਨੂੰ ਰਜਾਉਣ ਵਾਲਾ ਹੈ। ਅਸੀਂ ਰੱਬ ਨੂੰ ਕੀ ਰਜਾ ਸਕਦੇ ਹਾਂ? ਅਸੀਂ ਕੀ ਪਰਮਾਤਮਾ ਨੂੰ ਦੇ ਸਕਦੇ ਹਾਂ? ਤੇ ਜਦੋਂ ਕਹਿੰਦਾ ਵੀ ਇਹ ਭੁੱਲ ਜਾਓ ਮਾਤਾ ਜੀ ਵੀ ਤੁਸੀਂ ਮੈਨੂੰ ਰਜਾ ਦਿਓਗੇ, ਉਹ ਕਹਿੰਦੀ ਲੈ ਇਹ ਕੀ ਖਾਸ ਗੱਲ ਹੈ, ਤੁਸੀਂ ਬੈਠੋ ਤੇ ਸਹੀ ਛਕੋ ਜਿੰਨਾ ਮਰਜ਼ੀ। ਉਹ ਅੰਤਰਜਾਮੀ ਕਹਿੰਦਾ ਵੀ ਤੁਸੀਂ ਨਹੀਂ ਰਜਾ ਸਕਦੇ, ਭੁਲੇਖੇ ਚੋਂ। ਹੁਣ ਜਿੰਨਾ ਆਪਾਂ ਨਾਰਮਲੀ ਆਟਾ ਗੁੰਨਦੇ ਆ, ਭਗਤ ਤਰਲੋਚਨ ਦੇ ਘਰ ਵਾਲੀ ਨੇ ਆਟਾ ਗੁੰਨਿਆ ਤੇ ਅੰਤਰਜਾਮੀ ਬਹਿ ਗਿਆ ਛਕਣ। ਹੁਣ ਉਹ ਪ੍ਰਸ਼ਾਦੇ ਦੋ ਚਾਰ ਲਾਉਂਦੀ ਹੈ, ਅੰਤਰਜਾਮੀ ਛਕ ਜਾਂਦਾ ਹੈ, ਫੇਰ ਦੋ ਚਾਰ ਪ੍ਰਸ਼ਾਦੇ ਲਾਉਂਦੀ ਹੈ, ਫੇਰ ਛਕ ਜਾਂਦਾ ਹੈ। ਕਿਉਂਕਿ ਕਿਤੇ ਕਿਤੇ ਗੱਲ ਪ੍ਰਗਟ ਵੀ ਹੋ ਰਹੀ ਸੀ ਪਰ ਸਮਝ ਨਹੀਂ ਆਈ, ਸਮਝ ਨਹੀਂ ਸਕੇ। ਕਈ ਵਾਰੀ ਬੜੇ ਚੰਗੇ ਇਨਸਾਨ ਸਾਡੇ ਘਰ ਵਿੱਚ ਹੀ ਮਿਲ ਜਾਂਦੇ ਆ, ਪਰਮਾਤਮਾ ਭੇਜਦਾ ਹੈ ਤੇ ਬੜੀ ਸਾਡੀ ਮਦਦ ਕਰਦੇ ਆ, ਬੜੇ ਸਾਨੂੰ ਚੰਗੇ ਲੱਗਦੇ ਆ, ਪਰ ਕਈ ਵਾਰੀ ਅਸੀਂ ਸਮਝ ਨਹੀਂ ਪਾਉਂਦੇ ਵੀ ਸਾਡੇ ਘਰ ਵਿੱਚ ਜੋ ਥਵਾਕ ਹੈ ਉਹਦੀ ਕਿਰਪਾ ਨਾਲ ਹੀ ਹੈ, ਜੋ ਸਾਰੇ ਬੱਚੇ ਕਹਿਣੇ 'ਚ ਇਹ ਵੀ ਉਹਦੀ ਬਖਸ਼ਿਸ਼ ਹੈ। ਤੇ ਘਰ ਵਾਲਾ ਘਰ ਵਾਲੀ ਪਰਿਵਾਰ ਇੱਕ ਹੈ ਥਵਾਕ ਹੈ, ਉਹਦੀ ਬਖਸ਼ਿਸ਼ ਹੈ, ਉਹਦੀ ਰਹਿਮਤ ਹੈ। ਕੋਈ ਕੰਮ ਵਾਲਾ ਚੰਗਾ ਮਿਲਿਆ, ਇਹ ਵੀ ਉਹਦੀ ਰਹਿਮਤ ਹੈ। ਤੇ ਉਹ ਸਮਝ ਨਹੀਂ ਸਕਦੀ ਸੀ। ਪ੍ਰਸ਼ਾਦੇ ਧਰੀ ਗਈ ਧਰੀ ਗਈ, ਹੁਣ ਕਿੱਥੋਂ ਰੱਜੇ ਅੰਤਰਜਾਮੀ। ਜਦੋਂ ਆਟਾ ਮੁੱਕ ਗਿਆ ਨਾ ਸਾਰਾ, ਇਹਦੇ ਮਨ 'ਚ ਸ਼ੰਕਾ ਹੋ ਗਈ। ਕਹਿੰਦੀ ਚੰਗਾ ਅੰਤਰਜਾਮੀ ਬੈਠ ਫਿਰ ਤੇ ਮੈਂ ਆਉਣੀ ਆ।
ਉਹ ਗੁਆਂਢੀਆਂ ਦੇ ਚਲੀ ਗਈ। ਹੁਣ ਜਾਂਦੀਆਂ ਤੇ ਬੀਬੀਆਂ ਕੰਮ ਹੀ ਹੁੰਦੀਆਂ, ਤੁਹਾਨੂੰ ਪਤਾ ਹੈ ਵੀ ਦੋ ਬੀਬੀਆਂ ਇਕੱਠੀਆਂ ਹੋ ਜਾਣ ਫਿਰ ਪਰਮਾਤਮਾ ਹੀ ਬਚਾਵੇ, ਹੋ ਜਾਂਦੀ ਹੈ ਕਈ ਵਾਰੀ ਨਿੰਦਿਆ ਚੁਗਲੀ। ਉਹ ਬਹਿ ਗਈ, ਉਹ ਕਹਿੰਦੀ ਵੀ ਤੂੰ ਤੇ ਕਦੇ ਆਈ ਨਹੀਂ ਸਾਡੇ ਘਰ ਕੁਛ ਲੈਣ ਵਾਸਤੇ, ਅੱਜ ਕਿਵੇਂ ਆਟਾ ਖਤਮ ਹੋ ਗਿਆ ਤੁਹਾਡਾ? ਉਹ ਕਹਿੰਦੀ ਬਸ ਤੈਨੂੰ ਕੀ ਦੱਸਾਂ, ਅਸੀਂ ਇੱਕ ਨੌਕਰ ਰੱਖ ਲਿਆ। ਕਹਿੰਦੀ ਫੇਰ? ਕਹਿੰਦੀ ਨੌਕਰ ਕਾਹਦਾ ਰੱਖ ਲਿਆ ਸੀ ਤੇ ਬੁਲਾਈ ਰੱਖ ਲਈ। ਆਖੋ ਸਤਨਾਮ। ਉਹਨੇ ਕਿਹਾ ਸੀ ਵੀ ਮੇਰੀ ਨਿੰਦਿਆ ਨਹੀਂ ਹੋਣੀ ਚਾਹੀਦੀ। ਜਿੱਥੇ ਨਿੰਦਿਆ ਹੋਵੇ, ਜਿੱਥੇ ਹੰਕਾਰ ਹੋਵੇ, ਹਉਮੈ ਨਾਵੈ ਨਾਲ ਦੋਏ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਹਉਮੈ ਤੇ ਨਾਮ ਦਾ ਤੇ ਰੱਬ ਦੇ ਪਿਆਰਿਆਂ ਦਾ ਮੇਲ ਨਹੀਂ ਹੈ, ਨਿੰਦਿਆ ਦਾ ਮੇਲ ਨਹੀਂ ਹੈ। ਹੁਣ ਨਿੰਦਿਆ ਕਰ ਦਿੱਤੀ, ਅੰਤਰਜਾਮੀ ਜਾਣੀ ਜਾਣਾ, ਅੰਤਰਜਾਮਤਾ ਰੱਖਦਾ ਹੈ। ਚਲਾ ਗਿਆ ਉੱਠ ਕੇ। ਜਦੋਂ ਆਈ ਭਗਤ ਤਰਲੋਚਨ ਦੇ ਘਰ ਵਾਲੀ ਵੇਖਦੀ ਹੈ ਵੀ ਜਿੱਥੇ ਬੈਠਾ ਸੀ ਨਾ ਉਹ ਉਹ ਜਗ੍ਹਾ ਖਾਲੀ ਪਈ ਹੈ। ਵੇਖਿਆ, ਬੜੇ ਬੋਲ ਮਾਰੇ, ਬੜੀਆਂ ਆਵਾਜ਼ਾਂ ਮਾਰੀਆਂ, ਅੰਤਰਜਾਮੀ ਕਿੱਥੇ ਦਿਸੇ? ਕਿਤੇ ਨਾ ਦਿਸਿਆ। ਕਾਫੀ ਟਾਈਮ ਬਾਅਦ ਭਗਤ ਤਰਲੋਚਨ ਨੂੰ ਕਹਿੰਦੀ ਲੈ ਵੇਖ ਲੈ, ਇੱਕ ਨੌਕਰ ਰੱਖਿਆ ਸੀ ਤੇ ਉਹ ਵੀ ਚਲਾ ਗਿਆ, ਕਿਉਂਕਿ ਨਿੰਦਿਆ ਹੋ ਗਈ, ਉਹ ਵੀ ਚਲਿਆ ਗਿਆ। ਭਗਤ ਤਰਲੋਚਨ ਕਹਿੰਦਾ ਵੀ ਤੂੰ ਨਿੰਦਿਆ ਤੇ ਨਹੀਂ ਕੀਤੀ? ਕਹਿੰਦੀ ਨਾ, ਮੈਂ ਤੇ ਕੁਛ ਨਹੀਂ ਕਿਹਾ। ਕਹਿੰਦਾ ਫੇਰ ਵੀ ਕੁਛ ਕਿਹਾ ਹੋਣਾ। ਕਹਿੰਦੀ ਬਸ ਏਦਾਂ ਹੀ ਕਹੀ ਸੀ, ਮੈਂ ਗੁਆਂਢੀਆਂ ਦੇ ਗਈ ਸੀ ਵੀ ਨੌਕਰ ਕਾਹਦਾ ਰੱਖ ਲਿਆ, ਮੈਂ ਤੇ ਬੁਲਾਈ ਰੱਖ ਲਈ। ਉਹ ਕਹਿੰਦਾ ਕਮਲੀਏ, ਹੋਰ ਨਿੰਦਿਆ ਨੂੰ ਕੀ ਸਿੰਗ ਲੱਗੇ ਹੁੰਦੇ ਆ, ਇਹੀ ਨਿੰਦਿਆ ਹੋਊ। ਤੂੰ ਨਿੰਦਿਆ ਕੀਤੀ ਹੈ। ਕਾਹੇ ਨਿੰਦਸ ਭੂਲੀ ਗਾਵਾਰੀ, ਦੁਕਿਰਤ ਸੁਕਿਰਤ ਥਾਰੋ ਕਰਮਰੀ। ਹੈ ਭੋਲੀਏ ਗਵਾਰ, ਤੂੰ ਨਿੰਦਿਆ ਕੀਤੀ। ਉਹ ਚਲਾ ਗਿਆ। ਬੰਦਗੀ ਕਰ ਲਿਆ ਭਗਤ ਤਰਲੋਚਨ ਜੀ, ਕਾਸ਼ ਬਾਣੀ ਭਗਤ ਤਰਲੋਚਨ, ਮੈਂ ਤੇਰੇ ਘਰ ਨੌਕਰ ਦਾ ਰੂਪ ਧਾਰ ਕੇ ਵੀ ਆਇਆ, ਪਰ ਤੁਸੀਂ ਰੱਖ ਨਹੀਂ ਸਕੇ। ਤੇਰੀ ਬੰਦਗੀ ਬੜੀ ਹੈ, ਤੇਰੀ ਬੰਦਗੀ ਪ੍ਰਵਾਨ ਹੈ, ਤੂੰ ਬੜੀ। ਇਸ ਤਰ੍ਹਾਂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਤਾ ਨਹੀਂ ਕਿਹੜੇ ਰੂਪ ਚ ਆ ਕੇ ਸਾਨੂੰ ਸੁੱਖ ਦਿੰਦਾ ਹੈ। ਕਈ ਵਾਰੀ ਅਸੀਂ ਸਮਝ ਨਹੀਂ ਪਾਉਂਦੇ। ਜੋ ਨਿੰਦਾ ਦੁਸ਼ਟ ਕਰੇ ਭਗਤਾਂ ਕੀ, ਹਰਨਾਖਸ ਜਿਉ ਪਚ ਜਾਵੈ ਗੋ। ਇਸ ਤਰ੍ਹਾਂ ਜੋ ਮਨੁੱਖ ਭਗਤ ਜਨਾਂ ਦੀ ਨਿੰਦਾ ਕਰਦੇ ਹਨ, ਉਹ ਆਪ ਵੀ ਖੁਆਰ ਹੁੰਦੇ ਹਨ, ਤੇ ਨਿੰਦਕ ਮਨੁੱਖ ਸਦਾ ਹਰਨਾਖਸ ਵਾਂਗ ਖੁਆਰ ਹੁੰਦੇ ਹਨ। ਹਰਨਾਖਸ ਜਿਉ ਪਚ ਜਾਵੈ ਗੋ। ਬ੍ਰਹਮ ਕਮਲ ਪਤ ਮੀਨ ਬਿਆਸਾ, ਤਪ ਤਾਪਣ ਪੂਜ ਕਰਾਵੈ ਗੋ। ਇਸ ਤਰ੍ਹਾਂ ਮਹਾਰਾਜ ਕਹਿੰਦੇ ਬ੍ਰਹਮਾ ਕੌਲ ਨਾਭੀ ਵਿੱਚੋਂ ਜੰਮਿਆ ਮੰਨਿਆ ਜਾਂਦਾ ਹੈ ਤੇ ਵਿਆਸ ਮੱਛੀ ਮਸ਼ੋਦਰੀ ਦਾ ਪੁੱਤ ਕਿਹਾ ਜਾਂਦਾ ਹੈ, ਪਰ ਇਤਨੇ ਨੀਵੇਂ ਥਾਂ ਤੋਂ ਜੰਮੇ ਮੰਨੇ ਜਾ ਕੇ ਵੀ ਪਰਮਾਤਮਾ ਦੀ ਭਗਤੀ ਦਾ ਤਪ ਕਰਨ ਦੇ ਕਾਰਨ ਬ੍ਰਹਮਾ ਵੀ ਤੇ ਵਿਆਸ ਵੀ ਜਗਤ ਵਿੱਚ ਆਪਣੀ ਪੂਜਾ ਕਰਾ ਰਿਹਾ ਹੈ। ਭਾਵ ਬੰਦਗੀ ਸਿਮਰਨ ਵਿੱਚ ਐਸੀ ਤਾਕਤ ਹੈ। ਜੋ ਜੋ ਭਗਤ ਹੋਏ ਸੋ ਪੂਜੋ, ਭਰਮਣ ਭਰਮ ਚੁਕਾਵੈ ਗੋ। ਜਿਹੜਾ ਜਿਹੜਾ ਵੀ ਕੋਈ ਭਗਤ ਬਣਦਾ ਹੈ, ਪਰਮਾਤਮਾ ਦਾ ਸੇਵਕ ਬਣਦਾ ਹੈ, ਉਹਦਾ ਆਦਰ ਸਤਿਕਾਰ ਕਰੋ। ਜੇ ਪਾਤਸ਼ਾਹ ਕਹਿੰਦੇ ਜੋ ਜੋ ਭਗਤ ਹੋਏ ਸੋ ਪੂਜੋ, ਭਰਮਣ ਭਰਮ ਚੁਕਾਵੈ ਗੋ। ਉਹਦਾ ਸਤਿਕਾਰ ਕਰੋ ਤੇ ਭਗਤ ਜਨਾਂ ਦਾ ਸਤਿਕਾਰ ਵੱਡੀ ਤੋਂ ਵੱਡੀ ਭਟਕਣਾ ਵੀ ਦੂਰ ਕਰ ਦਿੰਦਾ ਹੈ। ਜਾਤ ਨਜਾਤ ਦੇਖ ਮਤ ਭਰਮ ਹੋ, ਸੁਖ ਜਨਕ ਪੰਗੀ ਲਗ ਤਿਆਵੈ ਗੋ। ਉੱਚੀ ਤੋਂ ਉੱਚੀ ਜਾਤ ਵੇਖ ਕੇ ਵੀ ਭੁਲੇਖਾ ਨਾ ਖਾਇਓ ਕਿ ਭਗਤੀ ਉੱਚੀ ਜਾਤ ਦਾ ਹੱਕ ਹੈ। ਵੇਖੋ ਸੁਖਦੇਵ, ਸੁਖਦੇਵ ਬ੍ਰਾਹਮਣ ਰਾਜਾ ਜਨਕ ਦੀ ਪੈਰੀਂ ਲੱਗ ਕੇ ਨਾਮ ਸਿਮਰ ਰਿਹਾ ਹੈ ਤੇ ਸਿਮਰਨ ਦੀ ਜਾਂਚ ਸਿੱਖ ਰਿਹਾ ਹੈ। ਜੂਠਨ ਜੂਠ ਪਈ ਸਿਰ ਉੱਪਰ, ਖਿਨ ਮਨੁਆ ਤਿਲ ਨਾ ਡੁਲਾਵੈ ਗੋ। ਕਹਿੰਦੇ ਜਦੋਂ ਜਨਕ ਪਾਸ ਭਗਤੀ ਦੀ ਸਿੱਖਿਆ ਲੈਣ ਆਇਆ, ਲੰਗਰ ਵਰਤਾਇਆ ਜਾ ਰਿਹਾ ਸੀ, ਤਾਂ ਸੁਖਦੇਵ ਨੂੰ ਬਾਹਰ ਹੀ ਖੜਾ ਕਰ ਦਿੱਤਾ ਕਿ ਤੂੰ ਉੱਥੇ ਖੜਾ ਰਹਿਣਾ ਹੈ, ਹੱਲਣਾ ਨਹੀਂ ਹੈ। ਕਹਿੰਦੇ ਜੂਠ ਜਿਹੜੀ ਆਪਾਂ ਲੰਗਰ ਚੋਂ ਬਚਿਆ ਸਮਾਨ ਨਹੀਂ ਸੁੱਟ ਦਿੰਦੇ, ਉਹਦੇ ਉੱਪਰ ਸੁੱਟਦੇ ਰਹੇ, ਪਰ ਬਚਨ ਚ ਬੰਨਿਆ ਖੜਾ ਰਿਹਾ ਤੇ ਲੰਗਰ ਛਕ ਰਹੇ ਲੋਕਾਂ ਦੀਆਂ ਪੱਤਲਾਂ ਦੀ ਸਾਰੀ ਜੂਠ ਸੁਖਦੇਵ ਦੇ ਸਿਰ ਉੱਤੇ ਪਈ। ਫਿਰ ਵੀ ਸੁਖਦੇਵ ਆ ਬ੍ਰਾਹਮਣ, ਕਿਉਂਕਿ ਆਪਣੀ ਪਵਿੱਤਰਤਾ ਸਮਝਦਾ ਸੀ, ਉਹ ਪਵਿੱਤਰਤਾ ਦਾ ਹੰਕਾਰ ਉਹਦੇ ਮਨ ਵਿੱਚੋਂ ਕੱਢਣਾ ਸੀ। ਕਹਿੰਦੇ ਜੂਠ ਸਿਰ ਦੇ ਉੱਪਰ ਪੈਂਦੀ ਰਹੀ, ਵਿੱਚ ਲੁਕ ਗਿਆ ਉਹ ਜੂਠ ਦੇ, ਪਰ ਫਿਰ ਵੀ ਮਨ ਨਹੀਂ ਡੋਲਿਆ। ਆਖੋ ਸਤਨਾਮ। ਜੂਠਨ ਜੂਠ ਪਈ ਸਿਰ ਉੱਪਰ, ਖਿਨ ਮਨੁਆ ਤੇ ਲੰਡ ਲਾਵੈਗੋ। ਫੇਰ ਵੀ ਕਹਿੰਦੇ ਸੁਖਦੇਵ ਦਾ, ਸੁਖਦੇਵ ਮੁਨੀ ਦਾ ਮਨ ਨਹੀਂ ਡੋਲਿਆ ਤੇ ਬ੍ਰਾਹਮਣ ਹੁੰਦਿਆਂ ਵੀ ਆਪਣੇ ਮਨ ਨੂੰ ਇੱਕ ਖਿਨ ਵਾਸਤੇ ਵੀ ਉਹਨੇ ਡੋਲਣ ਨਹੀਂ ਦਿੱਤਾ। ਜਨਕ ਜਨਕ ਬੈਠੇ ਸਿੰਘਾਸਣ, ਨੌ ਮੁਨੀ ਧੂਰ ਲੈ ਲਾਵੈ ਗੋ। ਅਨੇਕਾਂ ਜਨਕ ਆਪਣੀ ਵਾਰੀ ਜਿਸ ਰਾਜ ਗੱਦੀ ਉੱਤੇ ਬੈਠਣ ਆ ਰਹੇ, ਉਸ ਉੱਤੇ ਬੈਠਾ ਹੋਇਆ ਉਸੇ ਖਾਨਦਾਨ ਦਾ ਭਗਤ ਰਾਜਾ ਜਨਕ ਰਾਜਾ ਹੁੰਦਿਆਂ ਵੀ ਭਗਤੀ ਕਰਨ ਵਾਲੇ ਨੌ ਰਿਸ਼ੀਆਂ ਦੀ ਚਰਨ ਧੂੜ ਆਪਣੇ ਮੱਥੇ ਤੇ ਲਾ ਰਿਹਾ ਹੈ, ਭਾਵ ਉਪਦੇਸ਼ ਪ੍ਰਾਪਤ ਕਰ ਰਿਹਾ ਹੈ। ਨਾਨਕ ਕਿਰਪਾ ਕਿਰਪਾ ਕਰ ਠਾਕੁਰ, ਮੈਂ ਦਾਸਣ ਦਾਸ ਕਰਾਵੈ ਗੋ। ਇਸ ਤਰ੍ਹਾਂ ਹੇ ਅਕਾਲ ਪੁਰਖ ਪ੍ਰਮਾਤਮਾ, ਸਾਡੇ ਉੱਤੇ ਮਿਹਰ ਕਰ, ਮੈਨੂੰ ਆਪਣਾ ਕੋਈ ਭਗਤ ਮਿਲਾ, ਕੋਈ ਐਸਾ ਵਿਚੋਲਾ ਮਿਲਾ ਜਿਹੜਾ ਮੈਨੂੰ ਤੇਰੇ ਦਾਸਾਂ ਦਾ ਦਾਸ ਬਣਾ ਦੇ ਤੇ ਮੈਂ ਗੁਰੂ ਜੀ ਦੇ ਚਰਨਾਂ ਨਾਲ ਜੁੜ ਸਕਾਂ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।